ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਅਸੀਂ ਜੋ ਪੈਕ ਤਿਆਰ ਕਰ ਰਹੇ ਨੇ, ਜਿਨ੍ਹਾਂ ਮੇਰੀਆਂ ਭੈਣਾਂ ਦੀ ਸਕਿਨ ਬਹੁਤ ਲੂਜ਼ ਹੋ ਗਈ ਆ, ਬਹੁਤ ਲਟਕ ਰਹੀ ਨੇ, ਜਿਵੇਂ ਡਬਲ ਚਿਨ ਬਣ ਗਈ ਆ, ਸਕਿਨ ਬਹੁਤ ਹੀ ਢਿੱਲੀ ਹੋ ਗਈ ਆ, ਉਹਨਾਂ ਵਾਸਤੇ ਪੈਕ ਤਿਆਰ ਕਰਾਂਗੇ। ਇਹ ਤੁਸੀਂ ਪੈਕ ਵੀਕ ਵਿੱਚ 2-3 ਵਾਰ ਲਗਾ ਸਕਦੇ ਜੇ। ਇਹਦਾ ਕੋਈ ਸਾਈਡ ਇਫੈਕਟ ਨਹੀਂ, ਕੋਈ ਨੁਕਸਾਨ ਨਹੀਂ ਜੀ ਇਹਦਾ। ਘਰ ਦੀਆਂ ਹੀ ਚੀਜ਼ਾਂ ਨੇ ਸਾਰੀਆਂ, ਸਾਰੀਆਂ ਨੈਚੁਰਲ ਚੀਜ਼ਾਂ ਨੇ, ਇਹਨਾਂ ਦਾ ਕੋਈ ਨੁਕਸਾਨ ਨਹੀਂ ਹੁੰਦਾ। ਆਜੋ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਅਸੀਂ ਕਿਸ ਚੀਜ਼ ਦਾ ਪੈਕ ਤਿਆਰ ਕਰਾਂਗੇ। ਕੱਚਾ ਦੁੱਧ ਲੈ ਲੈਣਾ। ਜਿਵੇਂ ਮੈਂ ਤੁਹਾਨੂੰ ਡੇਲੀ ਬੋਲਦੀ ਹਾਂ ਕਿ ਤੁਸੀਂ ਕੱਚਾ ਦੁੱਧ ਜਦੋਂ ਵੀ ਲਿਆਉਂਦੇ ਜੇ, ਥੋੜ੍ਹਾ ਜਿਹਾ ਕੱਚਾ ਦੁੱਧ ਕੱਢ ਕੇ ਰੱਖ ਲਿਆ ਕਰੋ। ਕੋਈ ਵੀ ਪੈਕ ਤਿਆਰ ਕਰਦੇ ਜੀ, ਕੱਚਾ ਦੁੱਧ ਬੈਸਟ ਹੈ ਜੀ। ਕਲੀਨਜ਼ਰ ਦਾ ਕੰਮ ਕਰਦਾ, ਸਕਿਨ ਨੂੰ ਬਹੁਤ ਹੀ ਸਾਫ਼ ਕਰਦਾ। ਤੁਹਾਡੇ ਫੇਸ ਦੇ ਉੱਪਰ ਬਹੁਤ ਹੀ ਗੰਦਗੀ ਹੈ ਨਾ, ਤੁਸੀਂ ਇਕੱਲਾ ਕੱਚੇ ਦੁੱਧ ਨੂੰ ਕੋਟਨ ਨੂੰ ਡਿਪ ਕਰਕੇ ਨਾ ਆਪਣੇ ਫੇਸ ਦੇ ਉੱਪਰ ਚੰਗੀ ਤਰ੍ਹਾਂ 2-3 ਵਾਰ ਕਲੀਨ ਕਰ ਲਓ ਫੇਸ ਨੂੰ, ਜਿੰਨੇ ਤੱਕ ਉਹ ਮਤਲਬ ਵਾਈਟ ਨਹੀਂ ਹੁੰਦਾ ਨਾ। ਜਿਵੇਂ ਕੋਟਨ ਪਹਿਲੀ ਵਾਰੀ ਅਸੀਂ ਫੇਸ ਨੂੰ ਕਰਾਂਗੇ ਤਾਂ ਉਹ ਕਾਲਾ ਆਏਗਾ, ਫਿਰ ਦੂਜੀ ਵਾਰੀ ਕਰਾਂਗੇ ਫਿਰ ਕਾਲਾ ਹੁੰਦਾ ਆ। ਕੋਟਨ ਨੂੰ ਦੇਖਣਾ ਤੁਸੀਂ ਕਰਕੇ। ਜਦੋਂ ਅਸੀਂ ਤੀਸਰੀ ਵਾਰ ਕੋਟਨ ਦੇ ਨਾਲ ਆਪਣੇ ਫੇਸ ਨੂੰ ਕਲੀਨ ਕਰਾਂਗੇ ਨਾ, ਉਹ ਵਾਈਟ ਹੀ ਆਏਗਾ ਫਿਰ, ਕਿਉਂਕਿ ਸਾਡੇ ਫੇਸ ਤੋਂ ਜੋ ਵੀ ਗੰਦਗੀ ਵਗੈਰਾ ਸਾਰੀ ਨਿਕਲ ਜਾਂਦੀ, ਓਪਨ ਪੋਰਸ ਬਿਲਕੁਲ ਕਲੀਨ ਹੋ ਜਾਂਦੇ ਨੇ ਕੱਚੇ ਦੁੱਧ ਨਾਲ। ਕੱਚੇ ਦੁੱਧ ਦੀ ਵਰਤੋਂ ਤੁਸੀਂ ਡੇਲੀ ਕਰਿਆ ਕਰੋ ਆਪਣੇ ਫੇਸ ਦੇ ਉੱਪਰ। ਹਾਂਜੀ, ਪਹਿਲਾਂ ਅਸੀਂ ਕੀ ਕਰਨਾ? ਪਹਿਲਾ ਸਟੈਪ ਅਸੀਂ ਕਰਾਂਗੇ ਆਪਣੇ ਫੇਸ ਨੂੰ ਵਾਸ਼ ਕਰਨਾ। ਜਿਵੇਂ ਮੈਂ ਡੇਲੀ ਬੋਲਦੀ ਕਿ ਤੁਸੀਂ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਕਿਸੇ ਵੀ ਫੇਸ ਵਾਸ਼ ਦੇ ਨਾਲ ਕਰਦੇ ਜੀ, ਉਹਦੇ ਨਾਲ ਹੀ ਕਰ ਲਓ। ਫੇਸ ਦੇ ਅਕੋਰਡਿੰਗ ਜੋ ਤੁਹਾਡਾ ਫੇਸ ਹੈ, ਆਇਲੀ ਹੈ, ਡਰਾਈ ਹੈ। ਥੋੜ੍ਹਾ ਕੱਚਾ ਦੁੱਧ ਲੈ ਲਾਂਗੇ ਆਪਾਂ। ਇਹਦੇ ਵਿੱਚ ਅਸੀਂ ਕੋਟਨ ਆ ਦੇਖੋ, ਇਹਨੂੰ ਡਿਪ ਕਰ ਲਿਆ ਚੰਗੀ ਤਰ੍ਹਾਂ। ਅਸੀਂ ਇਸ ਨੂੰ ਕੱਚੇ ਦੁੱਧ ਵਿੱਚ, ਕੱਚਾ ਦੁੱਧ ਹੋਣਾ ਚਾਹੀਦਾ ਜੀ, ਠੰਡਾ ਹੋਣਾ ਚਾਹੀਦਾ, ਫਰਿੱਜ ਵਿੱਚ ਰੱਖਿਆ। ਫਿਰ ਅਸੀਂ ਆਪਣੇ ਫੇਸ ਨੂੰ ਪਹਿਲਾਂ ਫੇਸ ਵਾਸ਼ ਕਰਨਾ, ਫਿਰ ਕੱਚੇ ਦੁੱਧ ਨਾਲ। ਹਾਂਜੀ, ਚੰਗੀ ਤਰ੍ਹਾਂ ਆਪਣੇ ਫੇਸ ਨੂੰ ਅਸੀਂ ਕੱਚੇ ਦੁੱਧ ਨਾਲ ਕਲੀਨ ਕਰਨਾ ਹੈ, ਤਾਂ ਜੋ ਓਪਨ ਪੋਰਸ ਦੇ ਵਿੱਚ ਗੰਦਗੀ ਹੈ ਨਾ, ਬਿਲਕੁਲ ਕਲੀਨ ਹੋ ਜਾਏ ਤੇ ਓਪਨ ਪੋਰਸ ਸਾਡੇ ਬਿਲਕੁਲ ਕਲੀਨ ਹੋ ਜਾਣ। ਡਸਟ ਵਗੈਰਾ ਜੋ ਵੀ ਗੰਦਗੀ ਹੈ ਸਭ ਨਿਕਲ ਜਾਏਗੀ ਕੱਚੇ ਦੁੱਧ ਨਾਲ। ਚੰਗੀ ਤਰ੍ਹਾਂ ਤੁਸੀਂ ਇਹਨੂੰ ਕਲੀਨ ਕਰਨਾ ਆਪਣੇ ਫੇਸ ਨੂੰ 2-3 ਵਾਰ ਡਿਪ ਕਰਕੇ ਕੱਚੇ ਦੁੱਧ ਦੇ ਨਾਲ। ਪਹਿਲਾ ਸਟੈਪ ਤੁਸੀਂ ਫੇਸ ਨੂੰ ਵਾਸ਼ ਕਰਨਾ ਹੈ ਫੇਸ ਵਾਸ਼ ਦੇ ਨਾਲ। ਦੂਜਾ ਸਟੈਪ ਅਸੀਂ ਕੱਚੇ ਦੁੱਧ ਨਾਲ ਕੋਟਨ ਦੇ ਨਾਲ ਡਿਪ ਕਰਕੇ ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰਾਂਗੇ, ਤਾਂ ਜੋ ਅਸੀਂ ਬਾਅਦ ਵਿੱਚ ਪੈਕ ਲਗਾਵਾਂਗੇ ਤੇ ਰਿਜ਼ਲਟ ਵਧੀਆ ਆਵੇਗਾ। ਬਹੁਤ ਹੀ ਵਧੀਆ ਹੈ ਜੀ ਇਹ ਪੈਕ ਜੋ ਮੈਂ ਤੁਹਾਨੂੰ ਅੱਜ ਦੱਸ ਰਹੀ ਹਾਂ। ਤੁਸੀਂ ਵੀਕ ਦੇ ਵਿੱਚ 2-3 ਵਾਰ ਇਸ ਨੂੰ ਲਗਾਉਣਾ ਤਾਂ ਰਿਜ਼ਲਟ ਬਹੁਤ ਵਧੀਆ ਆਵੇਗਾ। ਹਾਂਜੀ, ਇਸ ਤਰ੍ਹਾਂ ਤੁਸੀਂ ਕਰ ਲੈਣਾ। ਹੁਣ ਮੈਂ ਹੈਂਡ ਵਾਸ਼ ਕਰਕੇ ਤੁਹਾਨੂੰ ਦਿਖਾਉਂਦੀ। ਹਾਂਜੀ, ਇਹ ਦੇਖੋ ਜੀ, ਮੈਂ ਹੈਂਡ ਨੂੰ ਵਾਸ਼ ਕਰ ਲਿਆ ਆਪਣੇ ਨੂੰ। ਵੇਖੋ ਕੱਚੇ ਦੁੱਧ ਨਾਲ ਕਿੰਨਾ ਗਲੋ ਆਉਂਦਾ ਹੈ ਸਾਡੇ, ਮੇਰੇ ਹੈਂਡ ਤੇ ਆਇਆ, ਤੁਹਾਡੇ ਫੇਸ ਤੇ ਆਵੇਗਾ। ਕੱਚੇ ਦੁੱਧ ਦੀ ਵਰਤੋਂ ਤੁਸੀਂ ਡੇਲੀ ਕਰੋ। ਆਇਲੀ ਸਕਿਨ ਹੈ, ਡਰਾਈ ਸਕਿਨ ਹੈ, ਡੇਲੀ ਵਰਤੋਂ ਕਰੋਗੇ ਤਾਂ ਗਲੋ ਬਹੁਤ ਹੀ ਜ਼ਿਆਦਾ, ਨਿਖਾਰ ਵੀ ਬਿਲਕੁਲ ਫੇਸ ਤੁਹਾਡਾ ਕਲੀਨ ਹੋ ਜਾਣਾ। ਪਿੰਪਲ ਐਕਨੇ ਦੇ ਨਿਸ਼ਾਨ ਰਹਿ ਗਏ ਨੇ, ਦਾਗ ਧੱਬੇ ਕੋਈ ਵੀ ਹੈ, ਬਿਲਕੁਲ ਠੀਕ ਹੋ ਜਾਣਾ। ਹੁਣ ਅਸੀਂ ਪੈਕ ਤਿਆਰ ਕਰਦੇ ਹਾਂ।
ਪਹਿਲਾਂ ਅਸੀਂ ਪਾਵਾਂਗੇ ਸੀ ਰਾਈਸ ਫਲਾਰ, ਜੋ ਮੈਂ ਘਰ ਵਿੱਚ ਹੀ ਤੁਹਾਨੂੰ ਪਹਿਲਾਂ ਦੱਸਿਆ ਬਣਾ ਕੇ ਰੱਖਿਆ ਹੋਇਆ, ਤੇ ਰਿਜ਼ਲਟ ਬਹੁਤ ਹੀ ਵਧੀਆ ਹੈ ਜੀ ਇਹਦਾ, ਇਸ ਪੈਕ ਦਾ। ਫਿਰ ਅਸੀਂ ਕੱਚਾ ਦੁੱਧ ਪਾਵਾਂਗੇ। ਦੋਨਾਂ ਚੀਜ਼ਾਂ ਨੇ ਮਿਲ ਕੇ ਸਾਡੇ ਫੇਸ ਨੂੰ ਇੰਨਾ ਕੁ ਟਾਈਟ ਕਰਨਾ ਹੈ ਕਿ ਰਿੰਕਲ ਵਗੈਰਾ ਜੋ ਤੁਹਾਡੇ ਫੇਸ ਦੇ ਉੱਪਰ ਹੈ ਨਾ, ਬਿਲਕੁਲ ਠੀਕ ਹੋ ਜਾਣੀ ਹੈ। ਚੰਗੀ ਤਰ੍ਹਾਂ ਮਿਲਾਓ ਜੀ ਦੋਨਾਂ ਚੀਜ਼ਾਂ ਨੂੰ। ਜਦੋਂ ਵੀ ਦੁੱਧ ਲਿਆ ਕੇ ਰੱਖਦੇ ਤੁਸੀਂ ਘਰ ਵਿੱਚ, ਕੱਚਾ ਦੁੱਧ ਕੱਢ ਕੇ ਰੱਖ ਲਿਆ ਕਰੋ ਫਰਿੱਜ ਵਿੱਚ, ਠੰਡਾ ਹੋ ਜਾਵੇ ਤਾਂ ਫਿਰ ਤੁਸੀਂ ਸ਼ਾਮ ਨੂੰ ਪੈਕ ਲਗਾਇਆ ਕਰੋ। ਜਿਵੇਂ ਮੈਂ ਡੇਲੀ ਤੁਹਾਨੂੰ ਦੱਸਦੀ ਕਿ ਸ਼ਾਮ ਨੂੰ ਰਿਜ਼ਲਟ ਵਧੀਆ ਆਉਂਦਾ। ਹੁਣ ਮੈਂ ਇੱਕ ਵਿਟਾਮਿਨ ਈ ਦਾ ਕੈਪਸੂਲ ਪਾਵਾਂਗੀ। ਇਹ ਵੀ ਐਂਟੀ ਏਜਿੰਗ ਦਾ ਕੰਮ ਦਿੰਦਾ ਹੈ ਜੀ, ਸਾਡੇ ਫੇਸ ਦੇ ਉੱਪਰ ਰਿੰਕਲ ਨਹੀਂ ਆਉਣ ਦੇਵੇਗਾ। ਵਿਟਾਮਿਨ ਈ ਦਾ ਕੈਪਸੂਲ ਤੁਸੀਂ ਖਾਣ ਦੇ ਨਾਲ ਨਾਲ ਆਪਣੇ ਫੇਸ ਤੇ ਵੀ ਲਗਾ ਸਕਦੇ ਜੇ, ਪਰ ਇਹਨੂੰ ਸਿੰਗਲ ਨਹੀਂ ਲਗਾਉਣਾ। ਕਿਸੇ ਵੀ ਪੈਕ ਵਿੱਚ ਜਾਂ ਜਿਵੇਂ ਤੁਸੀਂ ਕੋਈ ਕੋਕੋਨਟ ਆਇਲ ਆ, ਉਹਦੇ ਵਿੱਚ ਡੇਲੀ ਰਾਤ ਨੂੰ ਮਸਾਜ ਕਰਿਆ ਕਰੋ ਇਹਦੀ। ਵਿਟਾਮਿਨ ਈ ਦਾ ਇੱਕ ਕੈਪਸੂਲ ਲੈ ਕੇ ਕੋਕੋਨਟ ਆਇਲ ਵਿੱਚ ਮਿਲਾ ਕੇ ਡੇਲੀ ਮਸਾਜ ਕਰਿਆ ਕਰੋ, ਰਿੰਕਲ ਬਿਲਕੁਲ ਠੀਕ ਹੋ ਜਾਣੇ ਤੁਹਾਡੇ ਫੇਸ ਦੇ ਉੱਪਰੋਂ ਤੇ ਸਕਿਨ ਵੀ ਟਾਈਟ ਹੋ ਜਾਣੀ ਆ। ਰਿਜ਼ਲਟ ਬਹੁਤ ਹੀ ਵਧੀਆ ਆਂਦਾ ਜੀ ਵਿਟਾਮਿਨ ਈ ਕੈਪਸੂਲ ਦਾ। ਚੰਗੀ ਤਰ੍ਹਾਂ ਮਿਲਾ ਲੈਣਾ ਤੁਸੀਂ। ਕੱਚੇ ਦੁੱਧ ਤੇ ਕਲੀਨ ਕਰਨ ਤੋਂ ਬਾਅਦ 'ਚ ਫਿਰ ਤੁਸੀਂ ਇਹ ਪੈਕ ਲਗਾਉਣਾ। ਹਰ ਇੱਕ ਚੀਜ਼ ਸਾਡੇ ਘਰ ਵਿੱਚ ਹੀ ਹੈ ਜੀ। ਚਾਵਲ ਦਾ ਤੁਸੀਂ ਰਾਈਸ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਓ ਜਾਂ ਤੁਸੀਂ ਕੱਪੜੇ ਨਾਲ ਸਾਫ਼ ਕਰ ਲਓ, ਕਿਉਂਕਿ ਡਸਟ ਵਗੈਰਾ ਜਾਂ ਅਸੀਂ ਪਾਊਡਰ ਵਗੈਰਾ ਘਰਾਂ ਵਿੱਚ ਲਗਾ ਕੇ ਰੱਖਦੇ ਆ ਨਾ। ਫਿਰ ਤੁਸੀਂ ਚੰਗੀ ਤਰ੍ਹਾਂ ਵਾਸ਼ ਕਰਕੇ ਥੋੜ੍ਹੀ ਧੁੱਪ ਲਗਾ ਕੇ ਉਸਨੂੰ ਗ੍ਰੈਂਡ ਕਰ ਲਓ। 3-4 ਵਾਰ ਛਾਣ ਕੇ ਫਿਰ ਉਹਦਾ ਫਾਈਨ ਪਾਊਡਰ ਤਿਆਰ ਕਰਨਾ। ਜੇ ਥੋੜ੍ਹਾ ਦਰਦਰਾ ਰਹਿ ਜਾਂਦਾ ਆ, ਫਿਰ ਤੁਸੀਂ ਉਹ ਸਕਰੱਬ ਦਾ ਕੰਮ ਲੈ ਸਕਦੇ ਜੇ ਉਹਦੇ ਤੋਂ। ਸਕਿਨ ਨੂੰ ਬਹੁਤ ਹੀ ਟਾਈਟ ਕਰਦਾ ਜੀ ਕੱਚਾ ਕੱਚਾ ਦੁੱਧ ਤੇ ਰਾਈਸ। ਰਿੰਕਲ ਨਹੀਂ ਪੈਣ ਦੇਵੇਗਾ। ਤੁਹਾਡੀ ਸਕਿਨ ਬਹੁਤ ਹੀ ਲੂਜ਼ ਹੈ, ਜਿਵੇਂ ਡਬਲ ਚਿਨ ਵਗੈਰਾ ਬਣੀ ਹੋਈ ਆ, ਤੁਸੀਂ ਆਪਣੀ ਗਰਦਨ ਤੇ ਵੀ ਲਗਾਉਣਾ ਇਹਨੂੰ ਸਾਥ ਸਾਥ, ਫੇਸ ਦੇ ਨਾਲ ਨਾਲ ਗਰਦਨ ਤੇ ਵੀ ਲਗਾਇਓ। ਕਈਆਂ ਦੇ ਮੈਂ ਦੇਖਦੀ ਫੇਸ ਵਾਈਟ ਹੁੰਦਾ ਤੇ ਗਰਦਨ ਬਲੈਕ ਹੁੰਦੀ ਆ। ਤੁਸੀਂ ਇੱਦਾਂ ਕਰਨਾ ਕਿ ਗਰਦਨ ਦੇ ਵੀ ਨਾਲ ਨਾਲ ਜੋ ਆਪਣੇ ਫੇਸ ਦੇ ਉੱਪਰ ਲਗਾਉਂਦੇ, ਆਪਣੀ ਗਰਦਨ ਤੇ ਵੀ ਨਾਲ ਲਗਾਇਆ ਕਰੋ ਤੇ ਰਿਜ਼ਲਟ ਬਹੁਤ ਵਧੀਆ ਆਵੇਗਾ ਜੀ। ਕਿ ਤੁਸੀਂ ਆਪਣਾ ਫੇਸ ਵਾਈਟ ਕਰ ਲਓ ਤੇ ਗਰਦਨ ਤੁਹਾਡੀ ਕਾਲੀ ਹੀ ਰਹਿ ਜਾਵੇ। ਗਰਦਨ ਤੇ ਵੀ ਲਗਾਉਣਾ, ਆਪਣੇ ਹੱਥਾਂ ਤੇ ਵੀ ਲਗਾਇਆ ਕਰੋ। ਜੇ ਤੁਸੀਂ ਜ਼ਿਆਦਾ ਬਣਾ ਲਿਆ ਕਰੋ, ਗਰਦਨ ਤੇ ਤਾਂ ਪਹਿਲਾਂ ਰਿੰਕਲ ਪੈਣ ਲੱਗ ਜਾਂਦੇ ਨੇ। ਮੇਲ ਫੀਮੇਲ ਦੋਨੇ ਲਗਾ ਸਕਦੇ ਨੇ, ਇਹਦਾ ਕੋਈ ਨਹੀਂ ਕਿ ਅਸੀਂ ਹੀ ਔਰਤਾਂ ਹੀ ਲਗਾ ਸਕਦੀਆਂ ਨੇ। ਮੇਰੇ ਵੀਰ ਵੀ ਲਗਾ ਸਕਦੇ ਨੇ ਜਿਨ੍ਹਾਂ ਦੇ ਫੇਸ ਦੇ ਉੱਪਰ ਬਹੁਤ ਹੀ ਲੂਜ਼ ਨੇ, ਰਿੰਕਲ ਬਹੁਤ ਜ਼ਿਆਦਾ ਪੈ ਗਏ ਨੇ। ਤੇ ਬਾਕੀ ਰਾਤ ਨੂੰ ਜਿਵੇਂ ਮੈਂ ਤੁਹਾਨੂੰ ਦੱਸਿਆ, ਕੋਕੋਨਟ ਤੇ ਵਿਟਾਮਿਨ ਈ ਦੇ ਕੈਪਸੂਲ ਮਿਲਾ ਕੇ ਦੋਨੋਂ ਹੀ ਮਸਾਜ ਕਰਿਆ ਕਰੋ ਡੇਲੀ ਸੌਣ ਲੱਗਿਆਂ। ਤੇ ਪੈਕ ਵਗੈਰਾ ਜੋ ਤੁਸੀਂ ਲਗਾਉਂਦੇ ਜੇ, ਸ਼ਾਮ ਨੂੰ ਲਗਾਓ, ਸ਼ਾਮ ਨੂੰ ਰਿਜ਼ਲਟ ਬਹੁਤ ਵਧੀਆ ਆਉਂਦਾ ਆ। 2 ਮਿੰਟ ਦੀ ਮਸਾਜ ਦੇਵਾਂਗੇ ਸੌਫਟ ਹੱਥਾਂ ਦੇ ਨਾਲ, ਰਗੜਨਾ ਨਹੀਂ ਪੈ ਬਹੁਤਾ ਸਕਿਨ ਨੂੰ ਅਸੀਂ।
ਵੀਕ ਦੇ ਵਿੱਚ ਦੋ ਤਿੰਨ ਵਾਰ ਤੁਸੀਂ ਇਹ ਕਰਨਾ ਆ, ਪੈਕ ਨੂੰ ਲਗਾਉਣਾ ਆ ਦੋ ਤਿੰਨ ਵਾਰ। ਕੱਚੇ ਦੁੱਧ ਨੂੰ ਤਾਂ ਤੁਸੀਂ ਡੇਲੀ ਵੀ ਲਗਾ ਸਕਦੇ ਜੇ, ਕੋਈ ਸਾਈਡ ਇਫੈਕਟ ਨਹੀਂ ਕੱਚੇ ਦੁੱਧ ਦਾ। ਕਾਟਨ ਦੇ ਨਾਲ ਤੁਸੀਂ ਡੇਲੀ ਆਪਣੇ ਫੇਸ ਨੂੰ ਜਦੋਂ ਵਾਸ਼ ਕਰਦੇ ਜੇ, ਉਹ ਤੋਂ ਬਾਅਦ ਕੱਚੇ ਦੁੱਧ ਨੂੰ ਕਾਟਨ ਦੇ ਵਿੱਚ ਡਿਪ ਕਰਕੇ ਚੰਗੀ ਤਰ੍ਹਾਂ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰ ਲਓ। ਤਾਂ ਰਿਜ਼ਲਟ ਦੇਖਿਓ ਕਿੰਨਾ ਗਲੋ ਆਉਂਦਾ ਤੇ ਦਾਗ ਧੱਬੇ ਜੋ ਤੁਹਾਡੇ ਫੇਸ ਦੇ ਉੱਪਰ ਹੋਣਗੇ ਨਾ, ਬਿਲਕੁਲ ਰਿਮੂਵ ਹੋ ਜਾਣਗੇ ਲਗਾਤਾਰ ਕਰਨ ਦੇ ਨਾਲ। ਇਹ ਨਹੀਂ ਕਿ ਤੁਸੀਂ ਅੱਜ ਕੀਤਾ ਤੇ ਕੱਲ੍ਹ ਅਸੀਂ ਨਹੀਂ ਕੀਤਾ ਤੇ ਦੇਖਣਾ ਕਿ ਸਾਡੇ ਦਾਗ ਧੱਬੇ ਖਤਮ ਹੋਏ ਕਿ ਨਹੀਂ ਹੋਏ। ਲਗਾਤਾਰ ਕਰੋਗੇ ਫਿਰ ਹੀ ਖਤਮ ਹੋਣਗੇ, ਇੱਕ ਵਾਰ ਕਰਨ ਦੇ ਨਾਲ ਨਹੀਂ ਹੋਣਗੇ। ਮੈਂ ਦੂਸਰੀਆਂ ਜਿਵੇਂ ਕੋਈ ਵੀਡੀਓ ਬਣਾਉਂਦਾ, ਕਹਿੰਦਾ ਅੱਜ ਕਰੋਗੇ ਤਾਂ ਰਾਤੋਂ ਰਾਤ ਤੁਸੀਂ ਗੋਰੇ ਹੋ ਜਾਓਗੇ ਜਾਂ ਦਾਗ ਧੱਬੇ ਹਟ ਜਾਣਗੇ, ਐਵੇਂ ਨਹੀਂ ਹੁੰਦਾ ਜੀ। ਲਗਾਤਾਰ ਲਾਉਣ ਦੇ ਨਾਲ ਹੀ ਸਾਨੂੰ ਰਿਜ਼ਲਟ ਵਧੀਆ ਮਿਲਦਾ ਆ। 2 ਮਿੰਟ ਦੀ ਮਸਾਜ ਦੇਵਾਂਗੇ ਆਪਾਂ, ਫਿਰ ਅਸੀਂ ਇਹਦੇ ਉੱਪਰ ਹੀ ਲੇਅਰ ਲਗਾ ਦਾਂਗੇ। ਚੰਗੀ ਤਰ੍ਹਾਂ ਤੁਸੀਂ ਉੱਪਰ ਲਗਾ ਕੇ 15 ਮਿੰਟ ਰੈਸਟ ਦਿਓ ਆਪਣੇ ਫੇਸ ਨੂੰ, ਤਾਂ ਜੋ ਇਹ ਡਰਾਈ ਹੋ ਜੇ। ਡਰਾਈ ਹੋਣ ਦੇ ਨਾਲ ਤੁਹਾਡੀ ਸਕਿਨ ਖਿੱਚੇਗੀ, ਜਿਵੇਂ ਡਰਾਈ ਹੋਵੇਗੀ, ਦੇਖਿਓ ਤੁਸੀਂ, ਤੁਹਾਡੇ ਕੋਲ ਬੋਲਿਆ ਨਹੀਂ ਜਾਣਾ ਤੇ ਰਿੰਕਲ ਆਪਣੇ ਆਪ ਰਿਮੂਵ ਹੋਣਗੇ ਲਗਾਤਾਰ ਲਗਾਓਗੇ ਤਾਂ ਫਿਰ। ਇੱਕ ਵਾਰ ਲਗਾਉਣ ਦੇ ਨਾਲ ਨਹੀਂ ਹੋਣਗੇ। ਵੀਕ ਦੇ ਵਿੱਚ ਤਿੰਨ ਵਾਰ ਤੁਸੀਂ ਇਹ ਪੈਕ ਨੂੰ ਲਗਾਉਣਾ ਤੇ ਰਿਜ਼ਲਟ ਬਹੁਤ ਹੀ ਵਧੀਆ ਆਊਗਾ। ਤੁਸੀਂ ਲਗਾ ਕੇ ਖੁਦ ਦੇਖੋਗੇ, ਫਿਰ ਹੀ ਰਿਜ਼ਲਟ ਤੁਹਾਨੂੰ ਆਉਣਾ ਹੈ। ਮੇਰੇ ਬੋਲਣ ਦੇ ਨਾਲ ਤੇ ਤੁਸੀਂ ਬੋਲਣਾ ਕਿ ਖਰੇ ਸ਼ਾਇਦ ਇਹ ਝੂਠ ਬੋਲ ਰਹੇ। ਮੈਂ ਜੋ ਵੀ ਪੈਕ ਖੁਦ ਲਗਾਉਂਦੀ ਹਾਂ, ਮੈਂ ਉਹੀ ਤੁਹਾਨੂੰ ਦੱਸਦੀ ਹਾਂ ਜੀ। ਜੋ ਮੈਨੂੰ ਰਿਜ਼ਲਟ ਮਿਲਦਾ ਹੈ, ਜਿਸ ਪੈਕ ਨਾਲ ਮੈਨੂੰ ਰਿਜ਼ਲਟ ਮਿਲਦਾ, ਮੈਂ ਉਹੀ ਤੁਹਾਨੂੰ ਦੱਸਦੀ ਕਿ ਮੇਰੀਆਂ ਭੈਣਾਂ ਇਹ ਪੈਕ ਲਗਾਉਣ, ਕਿਉਂਕਿ ਮੈਨੂੰ ਰਿਜ਼ਲਟ ਮਿਲਦਾ ਤਾਂ ਮੈਂ ਫਿਰ ਹੀ ਤੁਹਾਨੂੰ ਦੱਸਦੀ ਹਾਂ ਕਿ ਇਸ ਦਾ ਰਿਜ਼ਲਟ ਵਧੀਆ ਆ। ਰਾਈਸ ਨੂੰ ਲਿਆ ਕੇ ਆਪਣੇ ਘਰ ਵਿੱਚ, ਘਰ ਵਿੱਚ ਹੀ ਹੈ ਜਿਨ੍ਹਾਂ ਦੇ, ਉਹ ਰਾਈਸ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ, ਚੰਗੀ ਤਰ੍ਹਾਂ ਗ੍ਰਾਈਂਡ ਕਰਕੇ, ਦੋ ਤਿੰਨ ਵਾਰ ਉਹਨੂੰ ਛਾਣ ਕੇ ਫਿਰ ਫਾਈਨ ਪਾਊਡਰ ਤਿਆਰ ਕਰਨਾ ਹੈ, ਨਾ ਕਿ ਸਾਡੇ ਸਕਿਨ ਦੇ ਉੱਤੇ ਕੋਈ ਨੁਕਸਾਨ ਕਰੇ। ਤੁਸੀਂ ਦਰਦਰਾ ਨਹੀਂ ਰੱਖਣਾ ਬਹੁਤਾ, ਫਾਈਨ ਪਾਊਡਰ ਤਿਆਰ ਕਰੋਗੇ ਫਿਰ ਹੀ ਰਿਜ਼ਲਟ ਵਧੀਆ ਆਵੇਗਾ। ਤੇ ਕੱਚੇ ਦੁੱਧ ਨੂੰ ਡੇਲੀ ਆਪਣਾ ਥੋੜ੍ਹਾ ਰੱਖ ਲਿਆ ਕਰੋ ਮੇਰੀਆਂ ਭੈਣਾਂ। ਮੈਂ ਤਾਂ ਡੇਲੀ ਰੱਖ ਲੈਂਦੀ ਹਾਂ ਥੋੜ੍ਹਾ, ਮਤਲਬ ਪੈਕ ਵਗੈਰਾ ਬਣਾਉਂਦੀ ਜਾਂ ਮੈਂ ਕੁਛ ਵੀ ਕਰਦੀ ਹਾਂ ਨਾ, ਮੈਂ ਕੱਚੇ ਦੁੱਧ ਦੇ ਨਾਲ ਡੇਲੀ ਆਪਣੇ ਫੇਸ ਨੂੰ ਕਲੀਨ ਕਰਦੀ ਹਾਂ ਮਾਰਨਿੰਗ। ਮੈਂ ਕਦੇ ਫੇਸ ਵਾਸ਼ ਨਹੀਂ ਯੂਜ਼ ਕੀਤਾ, ਮੈਂ ਕੱਚੇ ਦੁੱਧ ਨਾਲ ਹੀ ਡੇਲੀ ਆਪਣੇ ਫੇਸ ਨੂੰ ਵਾਸ਼ ਕਰਦੀ ਹਾਂ। ਕੋਟਨ ਦੇ ਨਾਲ ਥੋੜ੍ਹਾ ਡਿਪ ਕਰਕੇ ਫੇਸ ਨੂੰ ਚੰਗੀ ਤਰ੍ਹਾਂ ਦੋ ਤਿੰਨ ਵਾਰ ਡਿਪ ਕਰਕੇ ਨਾ ਤੇ ਕਲੀਨ ਕਰ ਲੈਂਦੀ ਹਾਂ। ਰਿਜ਼ਲਟ ਬਹੁਤ ਵਧੀਆ। ਡੇਲੀ ਤੁਸੀਂ ਕੱਚੇ ਦੁੱਧ ਨਾਲ ਆਪਣੇ ਫੇਸ ਨੂੰ ਵਾਸ਼ ਕਰੋ ਜਾਂ ਬੇਸਨ ਲੈ ਲਓ ਥੋੜ੍ਹਾ, ਬੇਸਨ ਦੇ ਨਾਲ ਕਰ ਲਓ ਕੱਚੇ ਦੁੱਧ ਵਿੱਚ ਮਿਲਾ ਕੇ। ਤੇ ਰਾਤ ਨੂੰ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਵਿਟਾਮਿਨ ਈ ਦਾ ਤੇ ਕੋਕੋਨਟ ਆਇਲ ਦੋਨੋਂ ਮਿਕਸ ਕਰਕੇ ਚੰਗੀ ਤਰ੍ਹਾਂ ਮਸਾਜ ਆਪਣੇ ਫੇਸ ਦੀ ਕਰੋ, ਰਿੰਕਲ ਬਿਲਕੁਲ ਠੀਕ ਹੋ ਜਾਣਗੇ ਜੇ ਤੁਸੀਂ ਧਿਆਨ ਦਿਓਗੇ ਆਪਣੇ ਫੇਸ ਵੱਲ ਤਾਂ। ਜੇ ਅਸੀਂ ਧਿਆਨ ਨਹੀਂ ਦਿੰਦੇ ਫਿਰ ਤਾਂ ਠੀਕ ਨਹੀਂ ਹੋਣਗੇ, ਜੇ ਅਸੀਂ ਧਿਆਨ ਦੇਵਾਂਗੇ ਫਿਰ ਹੀ ਠੀਕ ਹੋਣਗੇ ਜੀ। ਜੇ ਅਸੀਂ ਉਹਨਾਂ ਨੂੰ ਮਤਲਬ ਰਹਿਣ ਦਾਂਗੇ ਵੀ ਚਲੋ ਕੋਈ ਗੱਲ ਨਹੀਂ, ਅੱਜ ਨਹੀਂ ਤੇ ਕੱਲ੍ਹ ਕਰਾਂਗੇ, ਕੱਲ੍ਹ ਕੱਲ੍ਹ ਕਰਦੇ ਹਾਂ, ਅਸੀਂ ਕੁਝ ਨਹੀਂ ਕਰਦੇ ਫਿਰ। ਜੋ ਕੰਮ ਕਰਨਾ ਤੁਸੀਂ ਤੁਰੰਤ ਕਰਿਆ ਕਰੋ। ਤੇ ਜੋ ਵੀ ਮੇਰੀ ਵੀਡੀਓ ਦੇਖ ਰਿਹਾ, ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ ਜੀ। ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ।
15 ਮਿੰਟ ਤੋਂ ਬਾਅਦ ਤੁਸੀਂ ਇਸ ਨੂੰ ਵਾਸ਼ ਕਰ ਲੈਣਾ ਨੋਰਮਲ ਪਾਣੀ ਦੇ ਨਾਲ। ਜਿਵੇਂ ਮੈਂ ਬੋਲਦੀ ਕਿ ਥੋੜ੍ਹੇ ਗਿੱਲੇ ਹੱਥ ਕਰਕੇ ਫਿਰ ਵਾਸ਼ ਕਰਿਆ ਕਰੋ, ਡਾਇਰੈਕਟ ਨਾ ਰਗੜ ਰਗੜ ਕੇ ਸਾਫ਼ ਕਰਿਆ ਕਰੋ। ਆਪਣੇ ਵਾਸ਼ ਜੋ ਵੀ ਪੈਕ ਲਗਾਉਂਦੇ ਜੇ, ਗਿੱਲੇ ਹੱਥ ਥੋੜ੍ਹੇ ਕਰਕੇ ਫੇਸ ਦੀ 2 ਮਿੰਟ ਮਸਾਜ ਦੇ ਕੇ ਸੌਫਟ ਹੱਥਾਂ ਦੇ ਨਾਲ ਫਿਰ ਆਪਣੇ ਫੇਸ ਨੂੰ ਵਾਸ਼ ਕਰਿਆ ਕਰੋ। ਬਾਅਦ ਵਿੱਚ ਕੋਈ ਤੁਸੀਂ ਜਿਵੇਂ ਮੈਂ ਦੱਸਿਆ ਕੋਕੋਨਟ ਆਇਲ ਤੇ ਵਿਟਾਮਿਨ ਈ ਦੇ ਕੈਪਸੂਲ ਦੀ ਮਸਾਜ ਕਰ ਸਕਦੇ ਤੇ ਸ਼ਾਮਾਂ ਨੂੰ ਪੈਕ ਲਗਾਇਆ ਕਰੋ ਤੇ ਰਿਜ਼ਲਟ ਬਹੁਤ ਹੀ ਵਧੀਆ ਆਉਂਦਾ। ਸਵੇਰ ਦੀ ਬਜਾਏ ਸ਼ਾਮ ਨੂੰ ਹੀ ਪੈਕ ਲਗਾਇਆ ਕਰੋ ਫ੍ਰੀ ਹੋ ਕੇ, ਤੇ ਰਿਜ਼ਲਟ ਬਹੁਤ ਵਧੀਆ ਆਏਗਾ ਜੀ। Thank you ਸਭੀ ਕੋ।